ਚੜ ਪਿਆ।
ਖੁਸ਼ਖਬਰੀ, ਕੰਗ੍ਰੈਚੁਲੇਸ਼ਨ।
ਲਓ ਵੀ ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ।
Hello guys, welcome to my new vlog. ਤੇ ਮੰਮਾ ਹੋਰੇ ਬਣਾਈ ਜਾਂਦੇ ਨੇਗੇ ਚਾਹ। ਦੇਖੋ ਬਣਾਈ ਜਾਂਦੇ ਨੇਗੇ ਚਾਹ।
ਮੰਮੀ ਕਹਿੰਦੇ ਮੈਂ ਭਾਂਡੇ ਚਿਣ ਕੇ ਪਈ ਸੀ, ਫੇਰ ਰੋਣੀ ਪਈ ਆ। ਮੈਂ ਕਿਹਾ ਦੁਬਾਰੇ ਕੋਈ ਨਹੀਂ ਆਇਆ ਰੋਟੀ ਖਾਣ।
ਕੀ ਕਹਿੰਦੇ ਨੇ?
ਦਾਦੀ ਕਹਿੰਦੇ ਭਾਂਡੇ ਚਿਣ ਕੇ ਪਈ ਸੀ, ਫੇਰ ਉਨੀ ਪਈ ਨੇ ਟੋਕਰੀ 'ਚ। ਮੈਂ ਕਿਹਾ ਦੁਬਾਰੇ ਕੋਈ ਨਹੀਂ ਆਇਆ ਰੋਟੀ ਖਾਣ। ਉਦੋਂ ਦੇ ਹੀ ਨੇ ਦਾਦੀ ਨੂੰ ਨੀਂਦ ਲੈ ਕੇ ਐਂ ਲੱਗਦਾ ਪਿਆ ਵੀ ਭਾਂਡੇ ਚਿਣ ਕੇ।
ਉਹ ਸਿੱਧੂ ਵੀ ਉੱਠ ਗਿਆ ਸਾਡਾ। ਸਿੱਧੂ
ਸਿੱਧੂ ਜੀ,
ਮਾਰਨਾ ਨਹੀਂ ਫੋਨ ਤੇ,
ਅਨਮੋਲ, ਤੂੰ ਚਾਹ ਪੀਣੀ ਆ?
ਸਿੱਧੂ ਜੀ, ਆ ਦੰਦ ਦਿਖਾਓ, ਚੋਕਲੇਟ ਖਾ ਖਾ ਕੇ ਜਿਹੜੇ
ਮਾਰਨਾ ਨਹੀਂ ਹੈਗਾ।
ਚਾਹ ਪੀਣੀ ਆ?
ਖਰਾਬ ਕੀਤੇ ਆ। ਸਿੱਧੂ ਐਂ ਕਰ, ਅਨਮੋਲ ਦੇਖ ਆ ਦੰਦ ਦਿਖਾ ਰਿਹਾ।
ਮੈਂ ਚਾਹ ਨਹੀਂ ਪੀਣੀ। ਪਾਪਾ ਦੇ ਰਹੇ ਸਿੱਧੂ ਨੂੰ ਝੂਟਾ ਸਕੂਟਰੀ ਤੇ। ਦੇਖੋ ਕਿਵੇਂ ਬੈਠਾ ਹੋਇਆ।
ਬਸ ਕਹਿੰਦੇ ਨਾਲ ਜਾਣਾ।
ਕਹਿੰਦਾ ਨਾਲ ਜਾਣਾ ਹੈ?
ਹੋਰ ਮੈਂ ਕਿਹਾ ਕੰਮ ਜਾਂਦੀ ਆ। ਚਲ ਆ ਜਾ ਸਿੱਧੂ ਜਲਦੀ ਆ, ਤੇਰੀ ਚਾਹ ਠੰਡੀ ਹੋਈ ਜਾਂਦੀ ਆ ਫਿਰ।
ਹੋਰ ਤੇਰੀ ਚਾਹ ਅੰਦਰ ਠੰਡੀ ਹੋ ਰਹੀ ਹੈ।
ਚੱਲ ਵੀ,
ਆ ਜਾ, ਉਹ ਦੇਖ ਆ ਗਿਆ, ਤੇਰੇ ਵੱਲ ਹੀ ਆ ਜਾਣਾ ਉਹਨੇ।
ਚੱਲ ਚੱਲ।
ਉਹਦੇ ਆ ਗਿਆ।
ਆ ਜਾ ਜਲਦੀ, ਆ ਜਾ ਜਲਦੀ।
ਚੱਲ ਆ।
ਆ ਜਾ।
ਆਏ ਨੀ ਮੰਨਦੇ ਹੈਗੇ।
ਹੁਣ ਚਾਚੀ ਹੋਰੇ ਜਾ ਰਿਹਾ ਅਭੀ ਨੂੰ ਦਵਾਈ ਦਵਾਉਣ, ਕਿਉਂਕਿ ਦੇਖੋ ਇਹਨੂੰ ਬਹੁਤ ਬੁਖਾਰ ਚੜ ਗਿਆ।
ਹੋ ਗਈ।
ਹਲੇ ਕਮ ਨੂੰ ਚੜਿਆ ਪਿਆ ਸੀ, ਅੱਜ
ਹੋਰ
ਹੋਰ ਅੱਜ ਇਹ ਦੇਖ ਲੋ ਕਿਵੇਂ ਹੋ ਗਈ।
ਇਹਨੂੰ ਚੜ ਗਿਆ।
ਇਹ ਤਾਂ ਹੈ ਹੀ ਨਹੀਂ ਦੀ ਕਿਵੇਂ ਕਰਦੀ ਹੈ ਤਾਂ।
ਚਲ ਉਹਨੂੰ ਦੱਸਦੀ ਹੁਣ, ਲੈ ਆਈ ਦਵਾਈ ਢੰਗ ਨਾਲ।
ਲੈ ਆਏ ਆ ਦਵਾਈ ਦੱਸ ਕੇ। ਹੋਰ
ਆ ਕੇ ਪੜ੍ਹਦਾ ਹੈ, ਠੀਕ ਹੈ ਵੀ ਭਾਈ ਦਵਾਈ ਲੈ ਕੇ ਨਾ।
ਹੋਰ ਉਹਦਾ ਉਹ ਹੋ ਜੂਗਾ ਦਿਮਾਗ ਜਿਹਾ ਖਰਾਬ, ਹੋ ਜੂਗਾ ਉਹਨਾਂ ਦਾ ਕੋਈ।
ਹਟ ਜਾਣਾ। ਨਹੀਂ ਤੇ ਕਹਿੰਦੀ ਤਾਈ ਅੱਜ ਕੀ ਬਣਾਇਆ ਤੁਸੀਂ, ਅੱਜ ਕੀ ਬਣਾਇਆ?
ਬੋਲ ਵਾਲੀ ਸਬਜ਼ੀ ਲੈਣੀ ਸੀ ਉਹਨੇ, ਰਾਤ ਬੁਖਾਰ ਕਰਕੇ ਆਈ ਨਹੀਂ, ਰੋਟੀ ਨਹੀਂ ਖਾਧੀ ਮੇਰੇ ਪੁੱਤ ਨੇ ਹਨਾ। ਪੁੱਤ ਬਾਈ ਨਾਲ ਉੱਥੇ ਘਰੇ ਕਿਉਂ?
ਪਹਿਲਾਂ ਏਕਮ ਨੂੰ ਬਿਮਾਰ ਸੀ, ਉਹਨੂੰ ਜਮਾ ਠੀਕ ਹੋ ਗਿਆ, ਫਿਰ ਅਭੀ ਨੂੰ ਹੋ ਗਿਆ।
ਇਹਨੇ ਕਿਹੜੀ ਦਵਾਈ ਖਾਧੀ?
ਇਹ ਫਿਰ ਨੰਗੇ ਪੈਰੀ ਵੀ ਤਾਂ ਲੱਗ ਜਾਂਦੇ ਘੁੰਮਣ,
ਇਹ ਤਾਂ ਸਾਹਿਲ ਦੇ ਕੇ ਗਿਆ ਸੀ ਕੱਲ ਦਵਾਈ, ਇਹ ਤਾਂ ਦੋ ਗੋਲੀਆਂ ਆਪੇ ਹੀ ਖਾ ਗਿਆ। ਇੱਕ ਗੋਲੀ ਨਾ ਇਹਨੂੰ ਮੈਂ ਮਿਕਸ ਕਰਕੇ ਦੇਤੀ, ਇਹ ਚੱਬ ਗਿਆ।
ਨੰਗੇ ਪੈਰ ਲੱਗ ਗਏ ਘੁੰਮਣ ਹੁਣ।
ਕਹਿੰਦਾ ਇਹਦਾ, ਮੈਂ ਕਿਹਾ ਖਾ ਜਾ, ਇਹ ਚੱਬ ਗਿਆ। ਜੋ ਕੌੜੀ ਲੱਗੀ ਫਿਰ ਕੱਢੀ, ਫਿਰ ਮੈਂ ਕਿਹਾ ਹੁਣ ਕੱਢੀ ਨਾ ਇਹਨੂੰ ਬਾਹਰ।
ਚੱਲ ਠੀਕ ਹੈ, ਬਾਏ।
ਹਾਏ,
ਆ ਬੈਗ ਚੱਕ ਕੇ ਕਿੱਥੇ ਚੱਲੇ ਤੁਸੀਂ?
ਹੂੰ ਬੈਗ ਪੁੱਤੇ ਦਾ ਦੇਖਦਾ, ਅੱਜ ਚਾਰਜਰ ਲੈ ਕੇ ਆਉਣਾ ਸੀ ਤੇਰਾ
ਇੱਕ ਮਿੰਟ, ਮੈਂ
ਅੱਛਾ, Laptop ਦਾ ਚਾਰਜਰ।
ਜੇ ਲੈ ਗਿਆ।
ਕੁਛ ਪਾਇਆ ਸੀ ਮੈਂ ਆਪਣੇ ਪਾਵਾ ਤੇ ਗਿਆ, ਉਹ ਤਾਂ ਨਹੀਂ ਨਾਲ ਲੈ ਕੇ ਚੱਲੇ?
ਹੂੰ। ਨਾ ਨਾ, ਕੱਢ ਕੱਢ ਲੈ, ਜਲਦੀ ਕਰ ਮਾੜਾ ਜਾ ਕੇ।
ਹਟ ਜੋ।
ਹੈ ਨਹੀਂ ਕੋਈ
ਤੇ ਹੁਣ ਚਲੋ ਚੱਲਦੇ ਆਂਗੇ ਲੈਣ Laptop ਦਾ ਚਾਰਜਰ। ਅਸੀਂ ਵੀ ਨਾਲ ਤਿਆਰ ਹੋ ਗਏ ਕਿ ਅਸੀਂ ਵੀ ਜਾਵਾਂਗੇ।
ਤੇ ਮਾੜਾ ਜਿਹਾ ਜਲਦੀ ਆ ਜਾਓ ਚੰਗਾ, ਤੇ ਵੀਡੀਓ ਵੀ ਅਪਲੋਡ ਕਰਨੀ ਉਹਦੀ ਅਨਮੋਲ, ਤੇ ਉਹ ਵੀ ਲੈ ਆਇਓ ਦੁੱਧ,
ਹੂੰ ਜਲਦੀ ਆ ਜਾਂਗੇ, ਚਾਰਜਰ ਲੈ ਕੇ ਬਸ ਸਿੱਧਾ ਘਰੇ।
ਹੈ।
ਦੁੱਧ ਲੈ ਆਇਓ।
ਠੀਕ ਹੈ।
ਢੋਲੀ ਵਿੱਚ ਹੀ ਰੱਖਤੀ ਮੈਂ।
ਤੇ ਨਾਲ ਦੁੱਧ ਵੀ ਮੰਮਾ ਨੇ ਕਹਿਤਾ ਲੈ ਕੇ ਆਇਓ, ਤਾਂ ਉਹ ਵੀ ਲਿਆਣਾ।
ਹੈਂ?
ਸਾਗ ਨੂੰ ਘੋਲਤਾ ਸੀ।
ਭੋਰਿਆ ਨਹੀਂ, ਏਦਾਂ ਹੀ ਰੱਖਿਆ ਹੋਇਆ ਤਾਂ।
ਆ ਮੱਕਾ
ਆਈ ਸੁੱਕਾ ਸੁੱਕਾ
ਦਾਦੀ ਨੇ ਭੋਰ ਕੇ ਜਿਹੜਾ ਡੱਬੇ ਵਿੱਚ ਪਾਤਾ ਦੇਖ।
ਇਹ ਸਾਗ ਹੈ?
ਸਾਗ ਹੈ,
ਆਹਾ,
ਆਹ ਸਾਗ ਮੈਂ ਕਿਹਾ
ਸਾਗ ਹੈ।
ਸੁਕਾ ਕੇ ਰੱਖਿਆ।
ਲੱਗਿਆ ਮੇਥੀ ਆ ਇਹ।
ਨਾ ਨਾ, ਮੇਥੀ ਤਾਂ ਦੂਜੇ ਡੱਬੇ 'ਚ
ਇਹ ਕਿਹੜੇ ਹਿਸਾਬ ਦਾ ਸਾਗ ਹੈ?
ਇਹ ਸੁਕਾ ਤਾ, ਸੁਕਾ ਕੇ ਜਦੋਂ ਹੁਣ ਮੂਹਰੇ ਗਰਮੀ 'ਚ ਨਾ ਪਾਲਕ ਦੇ ਵਿੱਚ ਪਾ ਕੇ
ਆ। ਇਹ ਏਦਾਂ ਹੀ ਬਣ ਜਾਂਦਾ ਫਿਰ ਬਣ
ਸੁਕਾ ਕੇ ਕਿਹੜਾ ਬਣਾਉਂਦਾ ਸਾਗ?
ਬਣਾਇਆ ਕਰਾਂਗੇ।
ਉਹ ਪਾਲਕ ਦੇ ਵਿੱਚ ਪੈ ਜਾਂਦਾ ਜੇ ਸਬਜ਼ੀ ਸੁਬਜ਼ੀ ਪਾ ਕੇ ਵਧੀਆ ਬਣਦਾ।
ਤੂੰ ਤਾਂ ਮਰੀਦਾ ਜਿਹਾ ਕੱਢਤਾ ਇਹਦਾ।
ਅੱਛਾ ਅੱਛਾ, ਟੱਕਣ
ਪੱਤ ਗੋਭੀ ਪਾ ਦੇ ਵਿੱਚ,
ਆ ਲੈ ਟੱਕਣ ਆਇਆ। ਸਿੱਧੂ ਜਾਣਾ ਹੈ?
ਪਾਲਕ ਪਾ ਕੇ, ਪੱਤ ਗੋਭੀ ਪਾ ਕੇ ਫਿਰ ਸਾਗ ਬਣਦਾ।
ਸਕੂਟਰੀ ਕਿੱਥੇ ਆ? ਮੈਂ ਤਾਂ ਇੱਕ ਰੁਕੀ ਵਗ ਗਿਆ।
ਪਾਪਾ ਹੀ ਤੁਰ ਕੇ ਵਗ ਗਏ ਸੀ, ਕਹਿੰਦੇ ਸਕੂਟਰੀ ਕਿੱਥੇ ਹੈ, ਮੈਂ ਤਾਂ ਹੀ ਤੁਰ ਕੇ ਹੀ ਵਗ ਗਿਆ ਸੀ। ਲੋ ਲਿਆਤੀ ਹੈ ਮੰਮਾ ਨੇ ਸਕੂਟਰੀ ਦੀ ਚਾਬੀ। ਇਹ ਉਹ Nice catch.
ਆਹ ਬਾਹਰ ਦੇ ਝਾੜ ਦੇ।
ਤੂੰ ਖਲਾਰਾ ਕਿਉਂ ਪਾਈ ਜਾਂਦਾ ਇੱਥੇ?
ਸਿੱਧੂ
ਓਏ ਨਹੀਂ
ਨਾ ਨਾ।
ਨਹੀਂ ਸਿੱਧੂ ਕਿਹਾ ਨਾ ਨਹੀਂ, ਉਹ ਚਲ ਜਾਣਗੇ ਪਾਪਾ ਇਕੱਲੇ ਹੀ।
ਦੇਖੇ ਦੇਖੇ ਦੇਖੇ।
ਐ ਆਵੇ ਫਟਾਫਟ, ਕੁਛ ਨਹੀਂ ਹੈ ਇਹਦੇ 'ਚ, ਕੁਛ ਨਹੀਂ ਹੈਗਾ।
ਹਾਂ
ਹੂੰ, ਤੈਨੂੰ ਕੱਟੇ ਬੱਛੀ ਦਿੰਦੇ ਨੇ।
ਆਪਾਂ ਵਲੌਗ ਬਣਾਉਂਦੇ ਹਾਂ, ਇੱਕ ਅੱਧਾ ਤਾਂ ਇੱਥੇ ਖੜਾ ਹੀ ਹੁੰਦਾ ਹੈਗਾ।
ਆ ਲੈ,
ਪਿੰਡ ਪੁੰਡ ਚ ਪਾਣੀ ਚਾਹੀਦੀ ਸੀ ਤੈਨੂੰ ਕੱਟੇ ਬੱਛੀ।
ਹੈ ਨੀ।
ਹੈਲੋ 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 ਸਿੱਧੂ ਇੱਧਰ ਨੂੰ ਆ ਜਾ।
ਉਹਨੇ ਇੱਕੋ ਹੀ ਮਾਰਨਾ ਐ ਕਰਕੇ।
ਬਹਿ ਜਾ ਇੱਥੇ।
ਗਾਇਸ ਮੈਂ ਜੈਕਟ ਪਾ ਲਈ ਮੰਮਾ ਦੇ ਕਹਿਣ ਤੇ, ਮੰਮਾ ਕਹਿੰਦੇ ਠੰਡ ਹੋ ਜੂਗੀ ਤਾਂ ਪਾ ਲਾ।
ਉਹਨਾਂ ਦੇ ਚਲ
ਚਲੋ ਫਿਰ ਟਾਈਮ ਨਾਲ ਆ
ਸਿੱਧੂ ਦੇਖੋ,
ਆਓ ਪੁੱਤ।
ਜਾਓ ਬਈ।
ਸਿੱਧੂ ਦੇਖੋ, ਮੁਰਗੀ ਕਾ ਬੱਚਾ, ਜਿਵੇਂ ਉਹ ਨਹੀਂ ਹੁੰਦਾ ਲੁਕੇ ਹੋਏ ਪਕ ਪਕ ਪਾ ਪਾ ਪਾ।
ਅਨਮੋਲ ਚਲੋ ਆ ਜਾਓ। ਆ ਦੇਖੀ, ਬੋਤਲ ਨਾਲ ਹੀ ਲੈ ਕੇ ਚੱਲਾਂਗੇ
ਬੋਤਲ ਕਿਉਂ ਚੱਕੀ ਇਹਨੇ?
ਪਾਣੀ ਵਾਲੀ। ਪਾਣੀ ਵਾਲੀ ਜੇਬ 'ਚ ਪਾਈ ਹੋਈ ਹੈ, ਸੁਣਦਾ ਤਾਂ ਹੈ ਨਹੀਂਗਾ ਫਿਰ ਗੱਲ ਕਿਸੇ ਦੀ।
ਆਪਾਂ ਕਿਹੜਾ ਪਿਕਨਿਕ ਤੇ ਚੱਲੇ ਆ?
ਚਲ ਇਹਨੂੰ ਤਾਂ ਪਿਆਸ ਲੱਗੂਗੀ।
ਲੋ ਬਹਿ ਗਏ ਆ, ਚਲੋ ਚੱਲੀਏ।
ਠੀਕ ਹੈ,
ਆ ਜਾਓ ਜਲਦੀ,
ਓਕੇ।
Bye bye. Stand ਚੱਕ ਲਓ।
ਸਟੈਂਡ ਚੱਕ ਲਓ। ਓਏ ਪਿੱਛੇ ਮੰਮਾ ਹਲੇ ਵੀ ਖੜੇ। ਜਦੋਂ ਅਸੀਂ ਇੱਥੋਂ ਪੂਰਾ ਮੁੜ ਜੰਨੇ ਨੇ ਨਾ, ਫਿਰ ਮੰਮਾ ਜਾਂਦੇ ਹੁੰਦੇ ਗੇਟ ਲਾ ਕੇ ਅੰਦਰ। ਬਾਏ।
ਉਹਦੇ ਉੱਤੇ ਗੱਡੀ ਚੜਾ।
ਖੜ ਜਾ, ਖੜ ਜਾ, ਖੜ।
ਇਹ ਆ ਰਿਹਾ। ਗਾਇਜ਼ ਪਾਪਾ ਫਿਲਹਾਲ ਇਹ ਵਾਲੀ ਸ਼ਾਪ ਤੇ ਗਏ ਹੈ। ਪਾਪਾ ਕਹਿੰਦੇ ਸ਼ਾਇਦ ਆਪਾਂ ਨੂੰ ਇਹ ਤੋਂ ਹੀ ਮਿਲ ਜੇ Laptop ਦਾ ਓਰੀਜਨਲ ਚਾਰਜਰ। ਜੇ ਇੱਥੋਂ ਮਿਲ ਗਿਆ ਤਾਂ ਠੀਕ ਹੈ, ਨਹੀਂ ਤਾਂ ਸਾਨੂੰ ਮਾਰਕੀਟ ਜਾਣਾ ਪਊਗਾ ਤੇ ਫਿਰ ਜਾਵਾਂਗੇ ਉੱਥੇ।
ਠੀਕ ਹੈ ਵੀਰੇ।
ਹੋ ਤਾਂ ਗਿਆ। ਇਹਦੀ ਬੈਟਰੀ ਵੀ ਖਰਾਬ ਹੈ। ਬੈਟਰੀ ਤਾਂ ਨਹੀਂ ਹੋਣਾ ਓਰੀਜਨਲ ਹੀ ਮਿਲ ਗਿਆ।
ਮਿਲ ਗਿਆ ਓਰੀਜਨਲ।
ਹਾਂ, original। ਹੋਰ ਪਹਿਲਾਂ ਮੈਨੂੰ ਤਾਂ ਐ ਮੈਂ ਕਿਤੇ ਮਾਰਕੀਟ ਦੇਖਣਾ ਪਊ। ਪਹਿਲਾਂ ਜਦੋਂ ਉਹਨਾਂ ਨੇ ਦੱਸਿਆ ਨਾ, ਕਹਿੰਦੇ ਬੰਦ ਹੋ ਗਿਆ, ਮੈਨੂੰ ਤਾਂ ਐ ਸੀ, ਮੈਂ ਕਿਹਾ ਵੀ ਲੈ ਵੀ ਹੁਣ ਤਾਂ
ਨਹੀਂ, ਚਾਰਜ ਤਾਂ ਵੀਰੇ ਜਿਹੜੀ ਮਰਜ਼ੀ ਕੰਪਨੀ ਦਾ Laptop ਹੋਵੇ ਮਰਜ਼ੀ, ਓਰੀਜਨਲ ਮਿਲਦੇ ਆਪਣੇ ਕੋਲ।
ਮਿਲਦੇ ਆ। ਚਲੋ, ਤੇ ਤੁਹਾਡਾ ਨਾਮ ਵੀਰੇ?
ਮੇਰਾ ਨਾਮ ਗੁਰਪ੍ਰੀਤ ਵੀਰੇ, ਸਰਾਂ Laptop ਪੁਆਇੰਟ ਦੇ ਨਾਮ ਦੁਕਾਨ ਆ ਆਪਣੀ।
ਗੁਰਪ੍ਰੀਤ। ਮਾੜਾ ਦੱਸ ਦਿਓ ਇੱਧਰ।
ਸਰਾਂ Laptop ਪੁਆਇੰਟ ਨਾਂ ਤੇ ਆਪਣੀ ਮੰਡੀ ਰੋਡ ਤੇ ਛੱਜੂ ਰੋਸ਼ਨ ਦੇ ਕਾਰਖਾਨੇ ਕੋਲੇ ਜੀ। ਉਰੇ Laptop ਰਿਪੇਅਰ ਦਾ ਸਾਰਾ ਕੰਮ ਹੁੰਦਾ ਗਾ ਟੋਟਲੀ, ਅਤੇ ਚਾਰਜਰ ਵਗੈਰਾ ਓਰੀਜਨਲ ਹਰ ਮਾਡਲ ਦੇ ਮਿਲਦੇ ਆ Laptop ਦੇ ਜੀ, ਹਰ ਕੰਪਨੀ ਦੇ ਜੀ।
ਠੀਕ ਹੈ, ਇਹਦੇ ਹੁਣ ਕਿੰਨੇ ਪੈਸੇ ਹੋ ਗਏ?
ਪੰਜ ਸੌ ਰੁਪਏ।
ਹੁਣ ਗੂਗਲ ਪੇ।
ਕਰ ਦੋ ਗੂਗਲ।
ਤੇ ਗਾਇਜ਼ Laptop ਦਾ ਚਾਰਜਰ ਤਾਂ ਮਿਲ ਗਿਆ ਤੇ ਓਰੀਜਨਲ ਹੀ ਮਿਲ ਗਿਆ, ਉਹ ਜ਼ਿਆਦਾ ਵਧੀਆ ਹੈਗਾ। ਤੇ ਪਾਪਾ ਦੀ ਤਾਂ ਜਾਣ ਪਛਾਣ ਵੀ ਹੋ ਗਈ, ਪਤਾ ਨਹੀਂ ਸਕੂਲ ਦੇ ਫਰੈਂਡ ਨਿਕਲੇ ਇਹ। ਤੇ ਥੱਲੇ ਪਾਪਾ ਅੰਦਰ ਹੀ ਨੇ। ਚਲੋ ਚਾਰਜਰ ਤਾਂ ਮਿਲ ਗਿਆ।
ਬਹੁਤ ਮੁਸ਼ਕਲ ਨਾਲ ਮਿਲਿਆ ਚਾਰਜਰ, ਸਾਰੇ ਬਰਨਾਲਾ ਲੱਭ ਲਿਆ ਪਰ ਓਰੀਜਨਲ ਚਾਰਜਰ ਮਿਲਿਆ ਨਹੀਂ। ਨਾਲ ਹੀ ਮੇਰੇ ਨਾਲ ਦਸਵੀਂ ਚ ਪੜ੍ਹਿਆ ਸੀ ਮੁੰਡਾ, ਉਹ ਵੀ ਮਿਲ ਗਿਆ ਕਲਾਸ ਫੈਲੋ।
ਹੋਰ
ਉਹ ਦਸਵੀਂ ਡੀ ਚ ਸੀਗਾ, ਮੈਂ ਦਸਵੀਂ ਏ ਚ ਸੀ ਉਹਦਾ।
ਉਹਨਾਂ ਨੇ ਪਛਾਣ ਲਿਆ, ਪਾਪਾ ਤੋਂ ਪਛਾਣ ਹੀ ਨਹੀਂ ਗਏ ਉਹ।
ਮੈਨੂੰ ਪਤਾ ਹੀ ਨਹੀਂ ਸੀਗਾ।
ਗਾਇਜ਼ ਹੁਣ ਅਸੀਂ ਚੱਲੇ ਆਂ ਕਿ ਦੁੱਧ ਲੈਣ। ਤੇ ਗਾਇਜ਼ ਆ ਸੀ ਸਿੱਧੂ ਦਾ ਫੇਵਰੇਟ ਪਾਰਕ, ਕਿਉਂਕਿ ਇੱਥੇ ਰੌਣਕ ਵੀ ਲੱਗੀ ਰਹਿੰਦੀ ਹੈ ਤੇ ਸਿੱਧੂ ਦੇ ਝੂਲੇ ਤਾਂ ਹੈਗੇ ਹੀ ਨੇਗੇ ਮਸਤੀ ਕਰਨ ਨੂੰ, ਤੇ ਵਿੱਚ ਇਹਨੂੰ ਇਹਦੇ ਫਰੈਂਡਸ ਵੀ ਮਿਲ ਜਾਂਦੇ ਨੇ ਕੋਈ ਖੇਲਣ ਨੂੰ ਹਨਾ, ਤੇ ਖੇਲ ਲੈਂਦਾ। ਦੇਖੋ ਕਿਵੇਂ ਆਂਟੀ ਲੱਗੇ ਹੋਏ ਸਾਈਕਲ ਤੇ ਐਕਸਰਸਾਈਜ਼ ਕਰਨ, ਤੇ ਨਾਲ ਹੀ ਇੱਥੇ ਕਰੀ ਜਾਂਦੇ ਨੇ ਯੋਗਾ। ਯੋਗਾ ਬਹੁਤ ਵਧੀਆ ਹੈ ਸਰੀਰ ਨੂੰ ਵਧੀਆ ਰੱਖਣ ਵਾਸਤੇ। ਤੁਸੀਂ ਕਹਿੰਦੇ ਹੋਵੋਗੇ ਵੀ ਤੁਸੀਂ ਹਨਾ ਰੋਜ਼ ਹੀ ਜਿਹੜਾ ਹੈਗਾ ਪਾਰਕ ਜੇ 'ਚ ਆ ਜਾਂਦੇ ਹੋ, ਹੁਣ ਅਸੀਂ ਦੱਸੋ ਕੀ ਕਰੀਏ, ਜਿਹੜਾ ਜਿੱਦੀ ਜਵਾਕ ਸਾਡੇ ਨਾਲ ਹੈਗਾ ਗਾ। ਦੇਖ ਲਓ ਹੁਣ ਮੈਂ ਤੁਹਾਨੂੰ ਸ਼ਾਰਟ 'ਚ ਮੈਂ ਤਾਂ ਦੱਸਿਆ ਵੀ ਇੱਥੇ ਮਤਲਬ ਪਾਰਕ ਹੈ, ਸਿੱਧੂ ਦਾ ਫੇਵਰੇਟ ਹੈ, ਤੇ ਇੰਨੇ 'ਚ ਹੀ ਲੱਗ ਗਿਆ ਪਾਪਾ ਝੂਲੇ ਲੈ ਦਿਓ ਨਾ, ਪਾਪਾ ਝੂਲੇ ਲੈ। ਪਾਪਾ ਕਹਿੰਦੇ ਚੱਲ ਦੋ ਮਿੰਟ ਦਵਾ ਲਿਆ। ਹੁਣ ਦੇਖੋ ਲੈ ਰਿਹਾ ਝੂਲੇ। ਆ ਬੱਚਾ ਜਿਹਾ ਸਿੱਧੂ ਨੂੰ ਕਹਿੰਦਾ ਨਵੂ। ਇਸ ਰਸਤੇ 'ਚ ਚਾਚੂ ਵੀ ਮਿਲ ਗਏ ਦੇਖੋ।
ਹੈਲੋ ਚਾਚੂ।
ਹੋਰ ਬਈ ਏਕਮ।
ਤੁਹਾਡਾ ਦੁੱਧ।
ਆਹੋ, ਜਿਵੇਂ ਮੈਂ ਹੀ ਪੀਣਾ ਹੁੰਦਾ।
ਚੱਲ ਕੋਈ ਨੀ।
ਗਾਇਜ਼ ਅੰਦਰ ਜਾ ਕੇ ਦਿੰਨੇ ਆ ਮੰਮਾ ਨੂੰ ਖੁਸ਼ਖਬਰੀ। ਆ ਸੀ Laptop ਮੇਰੇ ਇੱਥੇ ਮੋਢੇ 'ਚ ਪਾਇਆ ਹੋਇਆ। ਚਾਚੀ ਲੈ ਆਂਦੀ ਦਵਾਈ?
ਹਾਂ ਪੁੱਤ ਲਿਆਂਦੀ। ਉਹ ਕਹਿੰਦੇ ਟਾਈਫਾਇਡ ਤਾਂ ਨਹੀਂ ਹੈਗਾ, ਵੈਸੇ ਹੈ ਬੁਖਾਰ ਹੀ ਹੈ ਇਕੱਲਾ।
ਅੱਛਾ ਲੈ ਦੇਤੀ ਫਿਰ ਉਹਨੂੰ ਦਵਾਈ ਪਿਲਾਤੀ?
ਆਰਾਮ ਆ ਜਾਊਗਾ। ਹਾਂ ਚਾਚੂ ਦੇ ਗਏ ਦਵਾਈ ਤਾਂ ਉਹਨੂੰ।
ਹੂੰ ਸਾਨੂੰ ਮਿਲੇ ਸੀ ਰਸਤੇ 'ਚ।
ਮੈਂ ਆਂਦੇ ਹੋਏ ਦੇਖਦੀ ਸੀ, ਮੈਂ ਕਿਹਾ ਤੁਸੀਂ ਤਾਂ ਮਿਲੇ ਨਹੀਂ ਸਾਨੂੰ, ਕਿੱਥੇ ਹੋ? ਦੀਦੀ ਕਹਿੰਦੇ ਹੁਣੀ ਗਏ ਨੇ। ਮੈਂ ਕਿਹਾ ਮੈਂ ਦੇਖਿਆ ਤਾਂ ਨਹੀਂ।
ਉਹ ਚਾ ਚਾਚੂ ਨੂੰ ਮਿਲੇ ਸੀ ਅਸੀਂ।
ਤੁਹਾਡੇ ਜਾਣ ਤੋਂ ਪੰਜ ਦਸ ਮਿੰਟ ਬਾਅਦ ਤਾਂ ਗਏ ਨੇ।
ਮਿਲੇ ਨਾ ਆਂਦੇ ਹੋਏ ਦੀਦੀ ਮੈਂ ਦੇਖ ਰਹੀ ਸੀ ਨਾ, ਮੈਂ ਕਿਹਾ ਹੋ ਸਕਦਾ ਆਂਦੇ ਹੋਏ ਮਿਲੇ।
ਮੰਮਾ ਤੇ ਚਾਚੀ ਤੁਹਾਨੂੰ ਦਿੰਨੇ ਆਗੇ ਇੱਕ ਖੁਸ਼ਖਬਰੀ।
ਹਾਂ।
Laptop ਠੀਕ ਹੋ ਗਿਆ ਹੁਣ ਆਪਣੇ ਜਿਹੜੇ ਹਾਂ ਹੁਣ ਆਪਣੇ ਜਿਹੜੇ ਵਲੌਗ ਉਹ ਡੇਲੀ ਜਾਇਆ ਜਾ ਕਰਨਗੇ।
ਸੱਚੀ।
ਹੋਰ
ਅੱਛਾ ਚੱਲ ਵਧੀਆ, ਸਪੇਸ ਦੀ ਨਾਲੇ ਅਪਡੇਟ ਰੋਜ਼ ਹੋ ਜਾ ਕਰਨਗੇ ਹੁਣ ਤਾਂ ਨਾ।
ਵਧੀਆ ਫਿਰ ਤਾਂ। ਹਾਂ
ਹੂੰ ਨਾਲੇ ਮੇਰੀ ਪੜ੍ਹਾਈ ਵੀ ਹੋ ਜਾਇਆ ਕਰੂ ਤੇ
ਹੋਰ ਇਹ ਤਾਂ ਬਹੁਤ ਟਾਈਮ ਦਾ ਖਰਾਬ ਹੋਇਆ ਪਿਆ ਸੀ, ਇਹਦਾ ਵੀ ਚੱਲ ਵਿਚਾਰੇ ਦਾ ਦਿਨ ਆ ਗਿਆ।
ਨਾਲੇ ਆਪਾਂ ਵੀ ਕੁਛ ਡਾਊਨਲੋਡ ਕਰ ਲਾਂਗੇ।
ਨਾਲੇ ਮਿਲਿਆ ਵੀ ਓਰੀਜਨਲ।
ਓਰੀਜਨਲ ਮਿਲ ਗਿਆ, ਚੱਲ ਚੱਲ ਵਧੀਆ ਹੋ ਗਿਆ ਫਿਰ।
ਵਧੀਆ ਹੋ ਗਿਆ। ਮੈਂ ਕੱਲ ਕਹਿ ਕੇ ਹਟੀ ਸੀ ਵੀਰੇ ਨੂੰ, ਮੈਂ ਕਿਹਾ ਵੀਰੇ ਵੀ ਉਹ ਹੋ ਜੇ ਨਾ ਕੰਮ ਫੇਰ ਸਹੀ ਹੈ, ਵਧੀਆ ਰਹੂਗਾ।
ਹੂੰ ਚੱਲ ਤੂੰ ਹੁਣ ਉਹਨੂੰ ਵੀ ਦਵਾਈ ਦੇ ਕੇ ਆਰਾਮ ਕਰਵਾ ਹਜੇ ਹਨਾ।
ਆ ਲੈ ਪਤੀਲੇ 'ਚ।
ਹਾਂਜੀ ਹਾਂ।
ਹਾਂ, ਪਾਉਣ ਲੱਗੀ ਆ ਮੈਂ, ਲੈ ਕੇ ਆਉਣੀ ਪਤੀਲਾ। ਕਿਉਂ ਇੱਥੇ ਕਰੇ ਕਰ ਉੱਥੇ ਕਰਾਂਗੇ ਜੇ ਤਾਂ ਕਰਵਾਇਆ ਠੀਕ ਆ।
ਮੰਮਾ ਲੈ ਗਏ ਨੇ ਚਾਰਜਰ।
ਸਹੀ ਗੱਲ ਹੈ ਬਾਬਾ ਜੀ।
ਅਸੀਂ ਕਰਾਈ ਜਾਂਦੇ
ਚਲੋ ਮੱਥਾ ਟੇਕ ਦਿੰਨੇ ਆ।
ਸ਼ੁਕਰੀਆ ਤੇਰਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਧੰਨਵਾਦ। ਐ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ।
ਚਲੋ ਵੀ ਮੰਮਾ ਤਾਂ ਹੋ ਗਏ ਨੇ ਪੂਰੇ ਖੁਸ਼।
ਹੋਰ ਉਹ ਫੋਨ ਨੂੰ ਥੋੜੀ ਜਿਹੀ ਸਾਹ ਮਿਲ ਜੂਗਾ ਉਹਨੂੰ ਵੀ।
ਚੱਲ ਲਾ ਕੇ ਦੇਖ ਮਾੜਾ ਜਿਹਾ ਚੈੱਕ ਕਰ।
ਲਾ ਕੇ ਦੇਖੋ, ਚਲੋ ਕਰੋ ਚੈੱਕ।
ਇੱਕ ਵਾਰ ਚੈੱਕ ਕਰ ਲਿਆ ਸੀਗਾ ਉੱਥੇ।
ਹੈਂ,
ਅਸੀਂ ਤਾਂ ਕਰ ਲਿਆ ਸੀ ਇੱਥੇ ਇੱਕ ਵਾਰ ਚੈੱਕ, ਹੁਣ ਤੁਸੀਂ।
ਕਰ ਲਿਆ ਐਂ ਹੀ ਲੱਗਦਾ ਪਹਿਲਾਂ
ਹੂੰ ਐਵੇਂ ਹੀ ਲਾ ਦੋ ਖੋਲ।
ਇੱਥੇ ਹਨਾ।
ਹਾਂਜੀ, ਇਹਦੇ ਵਿੱਚ ਲਗਾ।
ਚੱਲ ਤੈਨੂੰ ਕੀ ਖਾ, ਇਹਨੂੰ ਮਿਲ ਗਿਆ। ਐ ਐ ਲੱਗਾ ਕਰਨ।
ਇਹ ਤਾਂ ਉੱਥੇ ਸੀ ਸ਼ਾਟ ਲਿਆ ਪਾਰਕ ਦਾ ਵੀ, ਇਹ ਸਿੱਧੂ ਦਾ ਫੇਵਰੇਟ ਸ਼ਾਟ ਹੈ, ਉਹ ਪਾਰਕ ਹੈ। ਤੇ ਉੱਥੇ ਉੱਥੇ ਕਹਿੰਦਾ ਮੈਨੂੰ ਤਾਂ ਝੂਲੇ ਲੈਣੇ,
ਅਨਮੋਲ ਨੂੰ ਜ਼ਿਆਦਾ ਹੀ ਖੁਸ਼ੀ ਚੜੀ ਹੋਈ ਹੈ Laptop ਦੀ।
ਕਹਿੰਦਾ
ਚੜਨੇ ਹੀ ਆ ਇਹਨੂੰ।
ਪਾ- ਪਾਰਕ ਨੂੰ ਸ਼ਾਰਟ ਕਹੀ ਜਾਂਦੀ ਹੈ।
ਤੇ ਕਹਿੰਦਾ ਮੈਨੂੰ ਤਾਂ ਝੂਲੇ ਲੈਣੇ ਆ।
ਦੇਖਿਆ ਚੱਲ ਪਿਆ ਹੁਣ,
ਦੇਖੋ ਚੱਲੂਗਾ।
ਚੱਲ ਪਿਆ।
ਖੁਸ਼ਖਬਰੀ, ਕੰਗ੍ਰੈਚੁਲੇਸ਼ਨ।
ਲਓ ਵੀ ਵਧਾਈਆਂ ਭਾਈ ਤੁਹਾਨੂੰ ਸਾਰਿਆਂ ਨੂੰ।
ਇਹਦੇ ਸਿੱਖ ਸੁੱਖ ਲਿਆ ਕਰੋ ਤੁਸੀਂ ਵੀ ਕੁਛ,
ਹੂੰ
ਠੀਕ ਹੈ, ਹਾਂ ਸਿੱਖਾਂ ਦੀ ਲੋੜ ਹੈ।
ਨਾਲੇ ਅਨਮੋਲ ਨੂੰ ਸਟੱਡੀ ਕਰਾਇਆ ਕਰੋ ਤੇ।
ਤੇ ਗਾਇਸ ਦਾਦੀ ਨੇ Laptop ਦੀ ਚੱਲਣ ਦੀ ਖੁਸ਼ਖਬਰੀ ਚ ਸਾਰਿਆਂ ਨੂੰ ਟੌਫੀਆਂ ਵੰਡੀਆਂ ਨੇ।
ਵੈਸੇ ਤੇ
ਦੇਖੋ ਮੈਨੂੰ ਚਾਕਲੇਟ ਵਾਲੀ ਮਿਲੀ ਹੈ ਸਾਰਿਆਂ ਨੂੰ।
Laptop Laptop ਦੀ ਵੀ ਤੇ ਮੰਮੀ ਹੋਰ ਕੀ ਸੀ?
ਸੁਣਾਇਆ ਤਾਂ ਉਹ ਸੀਗਾ।
ਸ਼ਨਾਇਆ ਦੇ ਬਰਥਡੇ ਦੀ, ਹਾਂ।
ਸ਼ਨਾਇਆ ਦਾ ਜਨਮ ਦਿਨ ਸੀ, ਬਰਥਡੇ ਸੀਗਾ, ਉਹਨੇ ਫਿਰ ਉੱਥੋਂ ਭੇਜੀਆਂ ਸੀ ਟੌਫੀਆਂ, ਉਹ ਵੰਡਦੇ ਪਏ ਦਾਦੀ।
ਆ ਲੈ ਫੜ ਮੋਨੂ, ਤੂੰ ਵੀ ਲੈ ਲੈ।
Thank you.
Shanaya ਦਾ ਸੀ।
ਲੈ ਵੀ ਸਾਰੇ ਬੱਚੇ ਕਹਿ ਦਿਓ ਇੱਕ ਵਾਰੀ
ਹੈਪੀ ਬਰਥਡੇ ਕਹਿ ਦੋ।
ਹੈਪੀ ਬਰਥਡੇ ਭੇਜ ਦੋ ਉਹਨੂੰ।
ਸ਼ਨਾਇਆ ਦੀਦੀ ਨੂੰ ਹੈਪੀ।
Happy birthday Shanaya.
Happy birthday Shanaya.
ਉਹ ਇਹਦੇ ਚ ਭੇਜ ਦੋ ਉਹਨੂੰ ਉੱਥੇ।
ਹਾਂ। ਖਾਓ।
ਆ ਵੀ।
ਤੇ ਗਾਇਸ ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye. ਡਿੱਗ ਜਾਏਗਾ ਥੱਲੇ, ਉਤਰ ਉਤਰ ਥੱਲੇ।